ਸਬ ਡਿਵੀਜ਼ਨਲ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅੰਮ੍ਰਿਤ ਕਲਸੀ ਜੀ, ਜਿਹੜੇ ਅਮਨ ਸ਼ੇਰ ਸਿੰਘ ਕਲਸੀ ਜੀ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ। ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ, ਜਿਹਨੂੰ ਬਟਾਲੇ ਦੇ ਲੋਕ ਅਥਾਹ ਪਿਆਰ ਔਰ ਸਹਿਯੋਗ ਦਿੰਦੇ ਨੇ, ਮੇਰੀ ਮੁਰਾਦ ਅਮਨ ਸ਼ੇਰ ਸਿੰਘ ਕਲਸੀ ਜੀ ਤੋਂ, ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾਂ ਲਈ ਸੰਵੇਦਨਸ਼ੀਲ ਨੇ। ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪੀਟਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ। ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਾਂਗਾ ਵੀ ਇਸ ਹਸਪੀਟਲ ਦੀ ਕੀ ਕਮੀਆਂ ਨੇ, ਕੀ ਕੁਝ ਹੋਰ ਹੋਣ ਵਾਲਾ। ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ। ਬਹੁਤ ਸਾਰੇ ਤੁਸੀਂ ਮੀਡੀਆ ਸਾਥੀ ਨਾਲ ਮੇਰੇ ਚੱਲੇ ਹੋ, ਤੁਸੀਂ ਪੇਸ਼ੈਂਟਸ ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ। ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ, ਐਸਐਮਓ ਡੀਐਮਸੀ, ਔਰ ਸਾਡੇ ਇੱਥੋਂ ਦੇ ਜਿਹੜੇ ਡਾਕਟਰ ਨੇ ਐਸਐਮਓ ਸਾਹਿਬ, ਉਹ ਵੀ ਨਾਲ ਨੇ। ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ। ਟੈਸਟ ਜਿਹੜੇ ਨੇ ਉਹ ਫ੍ਰੀ ਨੇ। 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵੱਖ-ਵੱਖ ਜਿਹੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ। ਔਰ ਮੈਂ ਹਜੇ ਹੋਰ ਵੀ ਇਹਨਾਂ ਰਾਊਂਡ ਲੈ ਕੇ ਦੇਖਣਾ, ਜਿਹੜੀ ਕੋਈ ਕਮੀ ਨਜ਼ਰ ਆਊਗੀ ਅਸੀਂ ਉਹ ਸ਼ੈਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਧੇਰਾ ਕੋਈ ਫੰਡ ਵੀ ਲੋੜ ਹੋਊਗੀ ਤੇ ਸ਼ੈਰੀ ਕਲਸੀ ਜੀ ਦੀ ਐਫਰਟਸ ਦੇ ਨਾਲ ਲੈ ਕੇ ਆਵਾਂਗੇ, ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਏਜੰਡਾ ਹੈ, ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇਓਰਿਟੀ ਆ, ਕਿਉਂਕਿ ਜਿੱਥੇ ਉਹ ਬਟਾਲੇ ਦੀ ਨੁਮਾਇੰਦਗੀ ਕਰ ਰਹੇ ਨੇ, ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਹੈ, ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ। ਹਾਲ ਦੀ ਘੜੀ ਦੇ ਵਿੱਚ 28 ਲੱਖ ਰੁਪਈਆ ਇਹਦੀ ਰੈਨੋਵੇਸ਼ਨ ਵਾਸਤੇ, ਇਹਦੇ ਪੇਂਟ ਵਾਸਤੇ ਭੇਜਿਆ ਗਿਆ। ਉਹਦੀ ਮੈਂ ਬੇਨਤੀ ਕਰੂੰਗਾ ਐਸਐਮਓ ਸਾਹਿਬ ਨੂੰ ਵੀ, ਡੀਐਮਸੀ ਨੂੰ ਵੀ, ਔਰ ਅੰਮ੍ਰਿਤ ਜੀ, ਤੁਸੀਂ ਆਪ ਇੱਕ ਵਾਰੀ ਗੇੜਾ ਲਾ ਕੇ ਦੇਖੋ ਵੀ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਔਰ ਉਹ ਜਿਹੜੀ ਪੈਸੇ ਦੀ ਆ ਦੁਰਵਰਤੋਂ ਨਾ ਹੋਵੇ।
ਉਹ ਪੂਰਾ ਪੈਸਾ ਸਹੀ ਜਿਹੜਾ ਉਹ ਇਸ ਕੰਮ ਲਈ ਲੱਗੇ, ਤਾਂ ਕਿ ਲੋਕਾਂ ਨੂੰ, ਆਉਣ ਵਾਲੇ ਪੇਸ਼ੈਂਟਸ ਨੂੰ ਉਹਦਾ ਬਹੁਤ ਆਰਾਮ ਮਿਲੇ। ਕਿਉਂਕਿ ਇੱਕ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਰੰਗ ਲੈ ਕੇ ਆਈ ਆ। ਔਰ ਡਾਕਟਰ ਬਲਬੀਰ ਸਿੰਘ ਹੋਣੀ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹ ਆਪਣੇ ਆਪ ਦੇ ਵਿੱਚ ਇਸ ਪ੍ਰੋਫੈਸ਼ਨ ਦੇ ਵਿੱਚ ਨੇ ਔਰ ਲਗਾਤਾਰ ਉਹ ਬਹੁਤ ਸਾਰੇ ਉਪਰਾਲੇ ਕਰਕੇ ਜਿਹੜਾ ਸਿਹਤ ਸੇਵਾਵਾਂ ਦਾ ਮਿਆਰ ਆ, ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹਸਪੀਟਲ ਹੈ, ਸਿਰਫ ਬਟਾਲੇ ਸ਼ਹਿਰ ਨੂੰ ਨਹੀਂ, ਆਲੇ ਦੁਆਲੇ ਜਿੰਨੇ ਰੂਰਲ ਏਰੀਆ ਉਹਨੂੰ ਵੀ ਇਹ ਕੇਟਰ ਕਰਦਾ। ਸੋ ਕਿਸੇ ਕਿਸਮ ਦੀ ਜਿਹੜੀ ਹੈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਅੱਜ ਇਹਨਾਂ ਨਾਲ ਬੈਠ ਕੇ ਰਿਵਿਊ ਵੀ ਕਰਾਂਗੇ, ਜਿੱਥੇ ਕੋਈ ਡਾਕਟਰਸ ਦੀ ਕਮੀ ਆ, ਸਟਾਫ ਦੀ ਕਮੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀ ਕਰਾਂਗੇ ਔਰ ਤਨਦੇਹੀ ਦੇ ਨਾਲ ਬਟਾਲੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਨੰਬਰ 1 ਤੇ।
ਸਭ ਤੋਂ ਪਹਿਲਾਂ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਮਨ ਕੁਮਾਰ ਜੀ ਬਹਿਲ ਜੀ ਦਾ, ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ। ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ, ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇ ਸਾਰ ਹੀ ਐਸਐਮਓ ਸਾਹਿਬ ਨੂੰ ਉਸ ਬੰਦੇ ਦਾ ਪਤਾ ਔਰ ਉਸ ਪੇਸ਼ੈਂਟ ਦਾ ਪਤਾ ਔਰ ਉਹ ਜਿਹੜਾ ਰੈਫਰ ਹੋਇਆ, is it ਮਤਲਬ ਠੀਕ ਹੈ, ਕਿੱਦਾਂ। ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ, ਹੈਲਥ ਤੇ, ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ। ਔਰ ਇਸ ਦੇ ਮੇਨ ਜਿਹੜਾ ਮੋਟਿਵ ਆ, ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਬਹੁਤ ਹੀ ਐਨਰਜੈਟਿਕ ਐਮਐਲਏ ਸਾਹਿਬ ਬਟਾਲੇ ਤੋਂ, ਪੂਰੇ ਪੰਜਾਬ ਲਈ ਬਹੁਤ ਹੀ ਵਰਕ ਕਰ ਰਹੇ ਨੇ। ਔਰ ਇੱਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਸਿਵਲ ਹਸਪੀਟਲ ਬਟਾਲਾ ਦੇ ਵਿੱਚ, ਇੱਥੇ ਹੁਣ ਕਰੰਟਲੀ ਬਹਿਲ ਜੀ ਨੇ ਦੱਸਿਆ 28 ਲੱਖ ਰੁਪਈਆ ਆਇਆ। ਬਟ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ, ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ, ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ ਨਾਲ ਰੈਨੋਵੇਸ਼ਨ ਦੇ ਕੰਮ ਵੀ ਆ, ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਐਡਜਸਟ ਕਰੋ, ਸੋ that hospital ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਆ ਸੋਹਣੀ ਕਰਕੇ।